ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸਮੇਂ ਸੈਦਪੁਰ ਨਗਰ ਵਿੱਚ ਪਹੁੰਚੇ। ਉੱਥੇ ਗੁਰੂ ਜੀ ਨੂੰ ਬਾਜ਼ਾਰ ਵਿੱਚ ਇੱਕ ਤਰਖਾਣ ਮਿਲਿਆ, ਜੋ ਕਿ ਲੱਕੜੀ ਵੱਲੋਂ ਤਿਆਰ ਕੀਤੀਆਂ ਗਈਆਂ ਵਸਤੂਆਂ ਵੇਚਦਾ ਸੀ ਅਤੇ ਸਾਧੂ ਸੰਤਾਂ ਦੀ ਸੇਵਾ ਕਰਦਾ ਸੀ, ਜਿਸ ਦਾ ਨਾਮ ਭਾਈ ਲਾਲੋ ਸੀ। ਉਸਨੇ ਗੁਰੂ ਜੀ ਨੂੰ ਆਪਣੇ ਇੱਥੇ ਠਹਿਰਨ ਦਾ ਨਿਮੰਤਰਣ ਦਿੱਤਾ। ਗੁਰੂ ਜੀ ਇਹ ਨਿਮੰਤਰਣ ਸਵੀਕਾਰ ਕਰਕੇ ਭਾਈ ਮਰਦਾਨਾ ਸਹਿਤ ਉਸਦੇ ਘਰ ਜਾ ਪਧਾਰੇ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨੇ ਨੂੰ ਇੱਕ ਸਧਾਰਨ ਜਿਹੀ ਮੰਜੀ ਉੱਤੇ ਬਿਠਾ ਕੇ ਭਾਈ ਲਾਲੋ ਰਸੋਈ ਵਿੱਚ ਗਿਆ। ਜਦੋਂ ਉਸ ਦੀ ਪਤਨੀ ਨੇ ਪ੍ਰਸ਼ਾਦ ਪਾਣੀ ਤਿਆਰ ਕੀਤਾ ਤਾਂ ਭਾਈ ਲਾਲੋ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਹਾਡੇ ਭੋਜਨ ਕਰਨ ਲਈ ਵੱਖਰਾ ਚੌਂਕਾ ਤਿਆਰ ਕੀਤਾ ਗਿਆ ਹੈ, ਆ ਕੇ ਪ੍ਰਸ਼ਾਦਾ ਛਕ ਲਵੋ ਜੀ। ਤਦ ਗੁਰੂ ਜੀ ਨੇ ਕਿਹਾ ਕਿ ਸਾਰੀ ਧਰਤੀ ਹੀ ਮੇਰਾ ਚੌਂਕਾ ਹੈ। ਗੁਰੂ ਜੀ ਨੇ ਕਿਹਾ, ਭਾਈ ਲਾਲੋ, ਇੱਥੇ ਹੀ ਲੈ ਆਓ। ਪ੍ਰਸ਼ਾਦ ਦੇਖ ਕੇ ਭਾਈ ਮਰਦਾਨਾ ਦੇਖੇ ਕਿ ਕੋਦਰੇ ਬਾਥੂ ਵਰਗੇ ਘਾਹ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਹੈ। ਮਰਦਾਨਾ ਸੋਚਣ ਲੱਗਾ ਕਿ ਪਿੱਛੇ ਸੁਲਤਾਨਪੁਰ ਵਿੱਚ ਕਿੰਨਾ ਤਰ੍ਹਾਂ ਦਾ ਸਵਾਦੀ ਭੋਜਨ ਮਿਲਦਾ ਸੀ, ਹੁਣ ਇੱਥੇ ਆ ਕੇ ਕੁਦਰੇ ਦੀ ਰੋਟੀ ਮਿਲੀ ਹੈ। ਗੁਰੂ ਨਾਨਕ ਜੀ ਨੇ ਮਰਦਾਨੇ ਨੂੰ ਕਿਹਾ, ਭਾਈ ਮਰਦਾਨਿਆ, ਖਾਵੇਂਗਾ ਤਾਂ ਤਾਂ ਫੇਰ ਆਖੀਂ। ਭਾਈ ਮਰਦਾਨੇ ਨੇ ਪ੍ਰਸ਼ਾਦ ਛਕਿਆ ਤਾਂ ਅੰਮ੍ਰਿਤ ਦਾ ਸਵਾਦ ਆਇਆ। ਭਾਈ ਮਰਦਾਨੇ ਜੀ ਦਾ ਦਿਲ ਹੋਰ ਖਾਣ ਨੂੰ ਕਰੇ। ਤਦ ਭਾਈ ਮਰਦਾਨੇ ਜੀ ਨੇ ਗੁਰੂ ਦੇਵ ਵੱਲੋਂ ਪ੍ਰਸ਼ਨ ਕੀਤਾ ਕਿ ਇਹ ਭੋਜਨ ਦੇਖਣ ਵਿੱਚੋਂ ਜਿੰਨਾ ਨੀਰਸ ਜਾਣ ਪੈਂਦਾ ਸੀ, ਸੇਵਨ ਵਿੱਚ ਓਨਾ ਹੀ ਸਵਾਦਿਸ਼ਟ ਕਿਸ ਤਰ੍ਹਾਂ ਹੋ ਗਿਆ ਹੈ? ਤਦ ਗੁਰੂ ਦੇਵ ਜੀ ਨੇ ਜਵਾਬ ਦਿੱਤਾ, ਇਸ ਵਿਅਕਤੀ ਦੇ ਹਿਰਦੇ ਵਿੱਚ ਪ੍ਰੇਮ ਹੈ, ਇਹ ਹੱਕ ਦੀ ਕਮਾਈ ਕਰਦਾ ਹੈ, ਜਿਸ ਕਾਰਨ ਉਸ ਵਿੱਚ ਪ੍ਰਭੂ ਕਿਰਪਾ ਦੀ ਬਰਕਤ ਪਈ ਹੋਈ ਹੈ। ਇਸ ਤੋਂ ਬਾਅਦ ਕੁਝ ਦਿਨ ਲਈ ਗੁਰੂ ਜੀ ਭਾਈ ਲਾਲੋ ਦੇ ਇੱਥੇ ਰਹਿਣ ਹੋਇਆ। ਉਸ ਸਮੇਂ ਕਿਸੇ ਉੱਚ ਕੁਲ ਦੇ ਪੁਰਖ ਦਾ ਕਿਸੇ ਸੂਤਰ ਦੇ ਘਰ ਵਿੱਚ ਠਹਿਰਨਾ ਅਤੇ ਉਸ ਦੇ ਘਰ ਵਿੱਚ ਖਾਣਾ ਖਾਣਾ ਬਹੁਤ ਭੈੜਾ ਸਮਝਿਆ ਜਾਂਦਾ ਸੀ, ਪਰ ਗੁਰੂ ਜੀ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ। ਇੱਕ ਵਾਰ ਉਸੀ ਨਗਰ ਦੇ ਬਹੁਤ ਵੱਡੇ ਧਨੀ ਜਗੀਰਦਾਰ ਮਾਲਕ ਭਾਗੋ ਨੇ ਬ੍ਰਹਮ ਭੋਜਨ ਨਾਮ ਦਾ ਬਹੁਤ ਭਾਰੀ ਜੱਗ ਕੀਤਾ ਅਤੇ ਨਗਰ ਦੇ ਸਾਧੂਆਂ ਤੇ ਫਕੀਰਾਂ ਨੂੰ ਸੱਦਾ ਦਿੱਤਾ। ਨਾਲ ਹੀ ਗੁਰੂ ਨਾਨਕ ਦੇਵ ਜੀ ਨੂੰ ਵੀ ਸੱਦਾ ਦਿੱਤਾ ਗਿਆ। ਇਸ ਬ੍ਰਹਮ ਭੋਜ ਵਿੱਚ ਜ਼ਬਰਦਸਤੀ ਗਰੀਬ ਕਿਸਾਨਾਂ ਦੇ ਘਰਾਂ ਵੱਲੋਂ ਕਣਕ, ਚਾਵਲ ਆਦਿ ਦੇ ਸੰਗ੍ਰਹਿ ਕੀਤਾ ਗਿਆ ਸੀ, ਪਰ ਨਾਮ ਮਾਲਕ ਭਾਗੋ ਦਾ ਸੀ। ਇਸ ਲਈ ਗੁਰੂ ਜੀ ਜੱਗ ਵਿੱਚ ਜਾਣ ਲਈ ਮਨਾਹੀ ਕਰ ਦਿੱਤਾ ਅਤੇ ਸਭ ਸਾਧੂ ਸੰਤ ਫਕੀਰ ਆਦਿ ਖੂਬ ਢਿੱਡ ਭਰ ਕੇ ਜੱਗ ਦਾ ਭੋਜਨ ਖਾ ਆਏ। ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਜੀ ਨੂੰ ਮਜਬੂਰ ਕਰਕੇ ਜੱਗ ਸਥਾਨ ਵਿੱਚ ਲੈ ਗਏ। ਗੁਰੂ ਜੀ ਦੇ ਪਹੁੰਚਣ ਤੇ ਮਲਕ ਭਾਗੋ ਨੇ ਕ੍ਰੋਧ ਵਿੱਚ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਏ, ਜਦ ਕਿ ਸਭ ਸਾਧੂ ਸੰਤ ਭੋਜਨ ਖਾ ਕਰ ਗਏ ਹਨ। ਤੁਸੀਂ ਜੱਗ ਦਾ ਪੂਰੀ ਹਲਵਾ ਛੱਡ ਕੇ ਇੱਕ ਸੂਤਰ ਦੇ ਸੁੱਕੇ ਟੁਕੜੇ ਚਬਾ ਰਹੇ ਹੋ, ਐਸਾ ਕਿਉਂ? ਗੁਰੂ ਜੀ ਨੇ ਕਿਹਾ ਕਿ ਤੁਹਾਡਾ ਭੋਜਨ ਗਰੀਬ ਤੇ ਮਿਹਨਤੀਆਂ ਦੇ ਲਹੂ ਨਾਲ ਭਰਿਆ ਹੋਇਆ ਹੈ। ਇਹ ਹੋਰਨਾਂ ਦੀ ਕਮਾਈ ਧੱਕੇ ਜ਼ਬਰ ਨਾਲ ਖੋਹ ਕੇ ਤਿਆਰ ਕੀਤਾ ਹੋਇਆ ਹੈ। ਭਾਈ ਲਾਲੋ ਜੀ ਦਸਾਂ ਨੋਹਾਂ ਦੀ ਕਿਰਤ ਕਰਦਾ, ਵੰਡ ਕੇ ਛਕਦਾ ਹੈ। ਉਸ ਦਾ ਭੋਜਨ ਪਵਿੱਤਰ ਹੈ, ਦੁੱਧ ਵਾਂਗ ਨਰੋਇਆ ਤੇ ਸਵਾਦੀ ਹੈ। ਇਹ ਸੁਣ ਕੇ ਮਲਕ ਭਾਗੋ ਨੇ ਕਿਹਾ ਕਿ ਇਹ ਸਾਬਤ ਕਰੋ। ਤਦ ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ, ਤੁਸੀਂ ਕੁਝ ਪੂਰੀਆਂ ਹਲਵਾ ਲਿਆਓ। ਉਧਰ ਗੁਰੂ ਜੀ ਨੇ ਭਾਈ ਲਾਲੋ ਦੇ ਘਰੋਂ ਰੋਟੀ ਦਾ ਸੁੱਕਾ ਟੁਕੜਾ ਮੰਗਵਾ ਲਿਆ। ਗੁਰੂ ਜੀ ਨੇ ਇੱਕ ਮੁੱਠੀ ਵਿੱਚ ਮਲਕ ਭਾਗੋ ਦਾ ਪੂਰੀ ਹਲਵਾ ਲੈ ਕੇ ਅਤੇ ਦੂਜੀ ਮੁੱਠੀ ਵਿੱਚ ਭਾਈ ਲਾਲੋ ਦਾ ਸੁੱਕਾ ਟੁਕੜਾ ਫੜ ਕੇ ਨਿਚੋੜਿਆ। ਤਦ ਹਲਵਾ ਅਤੇ ਪੂਰੀਆਂ ਵੱਲੋਂ ਖੂਨ ਦੀ ਧਾਰ ਵਗਣ ਲੱਗੀ ਤੇ ਸੁੱਕੇ ਰੋਟੀ ਦੇ ਟੁਕੜੇ ਵਿੱਚੋਂ ਦੁੱਧ ਦੀ ਧਾਰ। ਹਜ਼ਾਰਾਂ ਲੋਕ ਦ੍ਰਿਸ਼ ਦੇਖ ਨੂੰ ਦੇਖ ਕੇ ਬਹੁਤ ਹੈਰਾਨ ਹੋਏ। ਤਦ ਗੁਰੂ ਜੀ ਨੇ ਕਿਹਾ, ਇਹੀ ਹੈ ਧਰਮ ਦੀ ਕਮਾਈ, ਦੁੱਧ ਦੀ ਧਾਰਾ, ਅਤੇ ਇਹੀ ਹੈ ਪਾਪ ਦੀ ਕਮਾਈ, ਖੂਨ ਦੀ ਧਾਰਾ। ਇਹ ਕੌਤਕ ਵੇਖ ਕੇ ਗੁਰੂ ਜੀ ਅੰਮ੍ਰਿਤ ਬਚਨ ਸੁਣ ਕੇ ਮਲਕ ਭਾਗੋ ਆਪ ਜੀ ਦੇ ਚਰਨੀ ਪਿਆ ਅਤੇ ਕਹਿਣ ਲੱਗਾ, ਮੇਰੇ ਪਿਛਲੇ ਪਾਪ ਬਖਸ਼ੋ ਜੀ, ਮੈਂ ਅੱਗੇ ਨੂੰ ਤੁਹਾਡੇ ਦੱਸੇ ਰਾਹ ਤੇ ਤੁਰਾਂਗਾ। ਮੈਂ ਕਿਸੇ ਨਾਲ ਧੱਕਾ ਜਾਂ ਵੱਲ ਫਲ ਨਹੀਂ ਕਰਾਂਗਾ। ਮੈਂ ਪਰਾਇਆ ਹੱਕ ਨਹੀਂ ਖੋਵਾਂਗਾ। ਮੈਂ ਧਰਮ ਦੀ ਕਿਰਤ ਕਰਾਂਗਾ, ਵੰਡ ਕੇ ਖਾਵਾਂਗਾ ਅਤੇ ਸੱਚ ਧਰਮ ਦੇ ਰਾਹ ਤੇ ਤੁਰ ਕੇ ਜਨਮ ਗੁਜ਼ਾਰਾਂਗਾ। ਗੁਰੂ ਜੀ ਨੇ ਉਸ ਨੂੰ ਸਿੱਖੀ ਦਾ ਦਾਨ ਬਖਸ਼ਿਆ। ਮਲਕ ਭਾਗੋ ਸਿੱਖ ਬਣਿਆ। ਉਸ ਦੇ ਨਾਲ ਹੋਰ ਬਹੁਤ ਸਾਰੇ ਸਿੱਖ ਬਣ ਗਏ। ਗੁਰੂ ਜੀ ਨੇ ਉੱਥੇ ਸੰਗਤ ਕਾਇਮ ਕੀਤੀ। ਭਾਈ ਲਾਲੋ ਨੂੰ ਉਸ ਸਿੱਖੀ ਦਾ ਮੁਖੀ ਤੇ ਪ੍ਰਚਾਰਕ ਥਾਪਿਆ। ਸੋ ਪਿਆਰੀ ਸਾਧ ਸੰਗਤ ਜੀ, ਜੇ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।